ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਕਹਿੰਦੇ ਵੀ ਆਪਾਂ ਫੇਰ ਪਹੁੰਚ ਚੁੱਕੇ ਹਾਂ ਪਿੰਡ ਧੌਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਚਾਰ ਵੱਛੀਆਂ ਦੀ ਵੀਡੀਓ ਦਿਖਾਵਾਂਗੇ। ਇੱਕ ਨੰਬਰ ਤੇ ਜਰਸੀ, 2 ਨੰਬਰ ਤੇ ਆ ਗਈ ਕ੍ਰੋਸ ਅੰਗ ਦੇ ਵਿੱਚ, 3 ਤੇ ਵੀ ਕ੍ਰੋਸ ਅੰਗ ਦੇ ਵਿੱਚ ਆ ਗਈ ਤੇ ਇੱਕ ਆ ਗਿਆ ਇੱਧਰ ਬੱਚਾ ਹੀ ਆ ਗਿਆ। ਪਹਿਲੇ ਸੂਏ ਸੂਣ ਵਾਲੀ ਆ, ਥਣ ਦਾ ਸਾਈਜ਼ ਬਹੁਤ ਕਮਾਲ ਦਾ ਰੱਖਦੀ ਆ, print wise, leg score wise, ਰੰਗ ਰੂਪ ਵਾਈਜ਼ ਫੁੱਲ ਸ਼ਾਨਦਾਰ ਵੱਛੀ ਆ ਗਈ। ਬਾਕੀ ਆਪਾਂ ਪਹੁੰਚੇ ਹੋਏ ਹਾਂ ਬਾਈ ਚਮਕੌਰ ਕੋਲੇ। ਅਕਸਰ ਬਾਈ ਕੋਲੋਂ ਐ ਮੰਨ ਲਓ ਵੀ ਚੰਗੀ ਕੁਆਲਿਟੀ ਦੀਆਂ ਵਧੀਆ ਨਸਲ ਦੇ ਤੋਹਫੇ ਦਿਖਾਉਣੇ ਆ। ਆ ਜਾ ਚਮਕੌਰ ਫਿਰ। ਹੋਰ ਕਿਵੇਂ ਆ?
ਵਧੀਆ, ਪਰਮਾਤਮਾ ਦੀ ਕਿਰਪਾ ਭਰਾ ਮੇਰਾ।
ਚੜ੍ਹਦੀ ਕਲਾ।
ਚੜ੍ਹਦੀ ਕਲਾ ਜੀ, ਗਲੀ ਦਾ ਕੱਲ ਕਿਸੇ ਨੇ ਦੇਖੀ ਨਹੀਂ ਭਰਾ।
ਠੀਕ ਆ ਗੱਲ।
ਹਾਂ, ਇਧਰੋਂ ਕਰ ਲੈ ਜਰਸੀ ਤੋਂ ਭਰਾ ਮੇਰਾ।
ਕਿਹੜੇ ਪਾਸਿਓਂ ਸ਼ੁਰੂ ਕਰੀਏ? ਜਰਸੀ ਤੋਂ। ਕਦੋਂ ਸੂਈ ਆ?
ਹਾਂ, ਇਹ ਤੜਕੇ 4 ਵਜੇ ਸੂਏ ਜੇਰ ਜੂਰ ਹੋ ਪਈ ਇਹਦੀ ਬਾਈ ਭਰਾ ਮੇਰਾ।
ਜੇਰ ਤੇ ਮਾਰਦੇ ਗਰੀ ਕੈਮਰਾ, ਜੇਰ ਵੀ ਡਾਨਾ ਤੇ ਸਵੇਰੇ ਸੂਈ ਆ।
ਹਾਂ, ਸਿੱਗੀ ਆ ਮੂੰਹ ਤੇ ਦੰਦ ਪਿਓ ਦੰਦ ਸੇ ਸਿੱਗ ਦੇ ਦੰਦ ਚੱਕੀ ਜਾਂਦੀ ਹਲੇ ਭਰਾ ਮੇਰਾ, ਦੰਦੀ ਪੱਟ ਕੇ ਜਾ
ਦੰਦਾਂ 'ਚ ਬਾਈ ਕਹਿੰਦਾ ਛਿੱਗ ਦੇ ਚੱਕਦੀ ਆ, ਨਾਲ ਵੀ ਜਰਸੀ ਵੱਛੀ ਆ ਗਈ ਤੇ ਆਪ ਆ ਗਈ ਇਹ ਕੌਫੀ ਕਲਰ ਦੇ ਵਿੱਚ, ਪਿਓਰ ਜਰਸੀ ਦੇ ਵਿੱਚ ਆ ਗਈ।
ਬੱਸੀ ਆ ਤੇ ਆਪ ਵੀ ਬੱਸੀ ਆ।
ਜੇ ਗੱਲ ਕਰ ਲਈਏ ਜੱਡੀ ਕਾ ਪਾਊਡਰ ਦਾ ਆਰਡਰ ਚੱਕੀ ਫਿਰਦੀ ਆ।
ਲੇਵਾ ਲੂਵਾ ਦੇਖ ਗੁਰੀ। ਹਾਂ, ਲੇਵਾ ਬਹੁਤ ਸੋਹਣਾ ਲੱਗਿਆ ਬੈਠ ਦੇ ਕਰਮ ਵਾਲੀ ਦੇ।
ਉਹ ਖਾਸੀਅਤ ਹੁੰਦੀ ਆ ਇਹ ਸੱਜਣਾ ਦੀ ਵੀ ਇਹਨਾਂ ਦੇ ਗਾਵਾਂ ਦੇ ਲੇਵੇ ਬਹੁਤ ਸ਼ਾਨਦਾਰ ਹੁੰਦੇ ਆ ਅਕਸਰ। ਫੁੱਲ ਮਜ਼ਬੂਤ ਜੜ ਵਾਲਾ ਆਰਡਰ ਆ ਗਿਆ ਤੇ ਆ ਗਈ ਜਰਸੀ, ਆ ਗਈ ਕੌਫੀ ਕਲਰ ਦੇ ਵਿੱਚ।
ਗਰਮੀ ਦੇ ਵਿੱਚ ਗਰਮੀ ਦੇ ਨਜ਼ਾਰੇ ਦੇ ਦੂ ਬਾਈ ਯਾਰ। ਦੁੱਧ ਤਾਂ ਨਹੀਂ ਮੈਂ ਕਹਿੰਦਾ ਵੀ 25 ਕਾਵਾਂ 30 ਕਹੀ ਜਾਵਾਂ ਬਾਈ, ਪਰ ਨਜ਼ਾਰੇ ਦੇ ਦੂ ਭਰਾ ਮੇਰਾ 2-2.5 ਲੱਖ।
ਗਰਮੀ ਦਾ ਤੋਹਫਾ ਹੀ ਹੈ। ਠੀਕ ਹੈ ਗੱਲ। ਦੁੱਧ ਉਹੀ ਗੱਲ ਆ ਵੀ ਤੁਸੀਂ ਜਿਹੜੇ ਭਰਾ ਨੇ ਲੈਣੀ ਹੁੰਦੀ ਆ ਆਪਦੀ ਜੱਜਮੈਂਟ ਲਾ ਲਿਆ ਕਰੋ ਵੀ ਇਹ ਪਸ਼ੂ ਕਿੰਨਾ ਕੁ ਦੁੱਧ ਪਾ ਦੂਗਾ।
ਹਾਂ ਹਾਂ, ਦੁੱਧ ਦੀ ਮੈਂ ਗਾਰੰਟੀ ਨਹੀਂ ਦੇ ਸਕਦਾ ਕਿਉਂ ਆਪਣਾ ਮੂਹਰੇ ਦੱਸੇਗਾ, ਪਰ ਜਿੰਨੀ ਹੈਗੀ ਮਜ਼ਬੂਤ ਬਾਹਲੀ ਹੈਗਾ, ਨਜ਼ਾਰੇ ਦੇ ਦੂ ਜਿਹੜਾ ਲੈ ਕੇ ਜਾਊ ਭਰਾ।
ਅੰਗਾਂ ਪੈਰਾਂ ਦੀ ਮਜ਼ਬੂਤ ਆ, ਵਜਨ ਵਜੂਦ ਵਾਲੀ ਆ ਗਈ।
ਹਾਂ, ਮੜਾ ਖੜਾ ਹੱਥ ਹੁੱਥ ਮਾਰ ਕੇ ਜਮਾ ਕੁਝ ਵੀ ਨਹੀਂ ਕਹਿੰਦੀ ਬਾਈ।
ਕਮਾਲ ਆ ਬਾਈ ਇੱਥੋਂ ਕਮਾਲ ਆ, ਕਮਾਲ ਆ, ਕਮਾਲ ਆ, ਉਰਲੇ ਬੰਨੇ ਕਮਾਲ ਹੈ।
ਲੈ ਲੈ ਦੇਖੀ ਲੈ ਬੰਟੇ ਖੇਡ ਗਈ ਗੁਰੀ।
ਠੀਕ ਹੈ ਗੱਲ।
ਲੈ
ਆ ਇੱਥੋਂ ਗੈਰੀ ਵਿਊ ਕਰਕੇ ਦਿਖਾ ਦੇ ਕਿਉਂਕਿ ਥੋੜਾ ਜਿਹਾ ਮੌਸਮ ਉੱਤੋਂ ਜ਼ਿਆਦਾ ਗਰਮੀ ਦਾ ਆ ਗਿਆ। ਕਮਾਲ ਆ ਉਸਤਾਦ।
ਹਾਂ, ਉੱਥੇ ਲੈ ਕੇ ਉਧਰ ਸਾਹਮਣੇ ਲੈ ਕੇ ਮਾੜਾ
ਹਾਂ ਤੇ ਅੰਦਰਲੇ ਬੰਨੇ ਵੀ ਤੁਹਾਨੂੰ ਜਾ ਕੇ ਧਾਰਾ ਮਾਰ ਕੇ ਦਿਖਾ ਦੂੰਗਾ। ਨਾਲ ਇਹਦੇ ਆ ਗਈ ਵੱਛੀ ਤੇ ਆਪ ਆ ਗਈ ਜਰਸੀ ਦੇ ਵਿੱਚ।
ਸਾਹਮਣੇ ਖੜਾ ਤੇ ਮਾੜੀ ਜੀ ਕਰਮ ਵਾਲੀ ਨੂੰ।
ਇੱਥੇ ਜੇ ਰੋਕ ਲਾ ਮਾੜੀ ਜਿਹੀ, ਇੱਥੋਂ ਗਹਿਰੀ ਗੈਪ ਗੂਪ ਦਿਖਾ ਦੀ ਥਣਾਂ ਦਾ।
ਦੇਖ ਇੱਥੇ
ਰੋਕ ਲਾ, ਰੋਕ ਲਾ।
ਖੜਾ ਕਰਦੇ ਬੱਚੇ, ਇੱਧਰ ਮੋੜ ਲਿਆ ਮਾੜਾ ਕਰ ਲੈ, ਮੋੜ ਕੇ ਮੋੜ ਕੇ ਇੱਥੇ ਘੁਮਾ ਕੇ ਖੜਾ ਲਾ, ਇੱਥੇ ਖੜਾ ਲੈ।
ਕਮਾਲ ਆ, ਕਮਾਲ ਆ, ਕਮਾਲ ਆ, ਕਮਾਲ ਆ। ਇੱਥੋਂ ਫੇਸ ਵਾਲੇ ਪੱਖ ਤੋਂ ਮਾਰਦੀ।
ਲੈ ਦੇਖੀ ਇੱਕ ਗੁਰੀ ਇੱਕ ਹੋਰ ਆ ਖਾਸੀਅਤ ਇਹਦੀ, ਐਂ ਮਗ ਧਾਰਾ ਮਰਵਾ ਲੂ, ਕੁਛ ਨਹੀਂ ਕਹਿੰਦੀ।
ਠੀਕ ਹੈ ਗੱਲ।
ਲੈ
ਬਿਨਾਂ ਬੱਚੇ ਤੋਂ ਚਵਾਈ ਵਾਲਾ ਸਿਸਟਮ ਹੀ ਆ।
ਉੱਥੇ ਦੋਨੇ ਪਾਸੇ ਮਰਵਾ ਲੂ ਧਾਰਾ, ਕੁਛ ਨਹੀਂ ਕਹਿੰਦੀ ਆ, ਬੰਟੇ ਖੇਡੀ ਨਜ਼ਾਰੇ ਦੇ ਦੂ ਬਈ ਯਾਰ ਜਿਹਨਾਂ ਬੰਦੇ ਨੇ ਲੈਣੀ ਆ।
ਕਮਾਲ ਆ ਬਾਈ, ਲੈ ਚੱਲ ਘੁਮਾ ਕੇ। ਛਿੱਗ ਦੇ ਦੰਦ ਚੱਕਦੀ ਆ, ਓਰੀਜਨਲ ਦੂਜਾ ਸੂਆ, ਨਾਲ ਇਹਦੇ ਵੱਛੀ ਆ ਤੇ ਮਜ਼ਬੂਤ ਆ ਗਈ ਉੱਤੋਂ ਢਾਂਚੇ ਦੀ ਫੁੱਲ ਤੇ ਆਰਡਰ ਵੀ ਫੁੱਲ ਸਾਈਜ਼ ਦਾ ਹੀ ਰੱਖਦੀ ਆ, ਐਨ ਰੱਖਦੀ ਆ।
ਹਾਂ, ਨਜ਼ਾਰੇ ਦੇ ਦੂ ਬਈ ਯਾਰ ਜੀ। ਹਾਂ,
ਨਾਲੇ ਇੱਕ ਟੁੱਟਵਾਂ ਜਿਹਾ ਲੇਵਾ ਹੁੰਦਾ ਉਹ ਸੀਨ ਨਹੀਂ ਹੈਗਾ, ਫੁੱਲ ਮਜ਼ਬੂਤ ਆਰਡਰ ਆ ਗਿਆ। ਤੇ ਧਾਰਾਂ ਤੁਹਾਨੂੰ ਬੱਚਾ ਲਾ ਕੇ ਦਿਖਾ ਦਾਂਗੇ ਮਾਰ ਕੇ ਇਹਦੀਆਂ। ਤੇ ਆ ਗਈ ਜਰਸੀ ਕੰਪਨੀ ਦੇ ਵਿੱਚ, ਆ ਨਾਲ ਵੀ ਇਹਦੇ ਵੱਛੀ ਆ, ਵੱਛੀ ਤੇ ਵੀ ਮਾਰਦੇ ਗਰੀ ਕੈਮਰਾ ਇੱਕ।
ਤੇ ਮਗਰ ਵੀ ਬੱਸੀ ਇਹਦੇ ਬਾਈ ਯਾਰ, ਬੱਸੀ ਮੈਂ ਤੈਨੂੰ ਕੋਈ ਵੀ ਫਲਾਣੇ ਸੀਮਨ ਦਾ ਮੈਨੂੰ ਪਤਾ ਨਹੀਂ ਭਰਾ ਮੇਰੇ ਕੋਲ ਬੱਸੀ ਚੰਗੀ ਹੈ ਕੁੱਲ ਮਿਲਾ ਕੇ, ਨੰਨੀ ਪਰੰਦੀ ਦੇਖੀ।
ਠੀਕ ਆ ਗੱਲ। ਆ ਇੱਥੋਂ ਮਾਰਦੇ ਕੈਮਰਾ। ਲੈ ਬੱਚਾ ਲਾ ਦੇ, ਬੱਚਾ ਲਾ ਕੇ ਧਾਰਾਂ ਤੁਹਾਨੂੰ ਦਿਖਾ ਦੇਣੇ ਮਾਰ ਕੇ।
ਹਾਂ ਜੀ ਲਾ
ਲੈ ਚਵਾਈ ਕਰ ਸਕਦੇ ਆ ਚੈੱਕ, ਕਹਿੰਦੇ ਚਵਾਈ 45 ਵਾਲਾ ਕੰਮ ਹੀ ਹੈ। ਤੇ ਸੁਭਾਅ ਦੀ ਠੰਡੀ ਸੀਲ, ਇਹ ਖਾਸੀਅਤ ਹੀ ਆ ਭਰਾਵਾਂ ਦੀ। ਜਦੋਂ ਵੀ ਵੀਡੀਓ ਬਣਾਉਂਦੇ ਆ ਇਸ ਘਰ ਦੇ ਵਿੱਚੋਂ ਤਕਰੀਬਨ ਆ ਠੰਡੇ ਸੀਲ ਪਸ਼ੂ ਨੇ, ਦੋਵਾਂ ਪਾਸੇ ਬਹਿ ਕੇ ਧਾਰਾਂ ਮਾਰਨ ਵਾਲਾ ਸੀਨ ਹੀ ਹੁੰਦਾ। ਬਾਹਰ ਛੱਡ ਦੇ ਬਾਈ,
ਕੋਈ ਨਾ ਮਾੜਾ ਹੋਰ ਬਾਈ ਆਨਲਾਈਨ ਕਈ ਵਾਰੀ ਮੰਗਾਉਣੀ ਪੈਂਦੀ ਸਾਨੂੰ, ਇਹ ਕਰਾ ਜੀ ਕਿਹੜਾ।
ਮਾਂ ਕੋਈ ਚੱਕਰ ਤਸੱਲੀ ਆ ਪੂਰੀ।
ਤੇ ਰੇਟ ਦੱਸ ਦੇ ਇਹਦਾ ਰੇਟ ਕੀ ਰਹੂਗਾ ਹੁਣ, ਕਿਉਂਕਿ ਭਰਾ ਬੇਚੈਨ ਹੋ ਜਾਂਦੇ ਆ, ਰੇਟ ਜ਼ਰੂਰੀ ਹੁੰਦਾ।
ਰੇਟ ਬਾਈ 70 ਕਰਾ ਲਾ, 80 ਕਰਾ ਲਾ ਹੈ ਬਾਈ, 72 ਕਰਾ ਲਾ, 70 ਦੀ ਬੱਸੀ ਦੇ ਦਾਂਗੇ ਭਰਾ।
ਫਿਕਸ ਜੀ ਬਾਈ ਕਹਿੰਦਾ ਫਿਕਸ ਜੀ 70,000 ਦੀ ਆਪਾਂ ਇਹ ਜਰਸੀ ਵੱਛੀ ਦੇ ਦਾਂਗੇ।
ਹਾਂ, ਫਿਕਸ ਹੀ 70 ਦੀ ਦੇ ਦਾਂਗੇ ਭਰਾ ਮੇਰਾ।
ਹੋਈ ਚਮਕੌਰ ਸਾਈਡ ਤੇ ਇੱਥੋਂ ਦਿਖਾ ਦੇ ਜੀ।
ਆਰਡਰ ਦੀ ਬਾਹਲੀ ਬਈ ਸੇਫ ਵਾਲੀ ਜਾਂਦੇ ਮੂੰਹ ਤੇ ਇੱਕ ਗੁਰੀ ਹੋਰ ਆ ਬਾਈ ਖਾਸ ਇਹਦੇ ਪਾਣੀ ਬੇਸ਼ੱਕ ਤੂੰ ਮੈਂ ਕੋਈ ਚੱਕਰ ਨਹੀਂ, ਲੱਤ ਨਹੀਂ ਮਾਰਨੀ ਬੈੱਡ ਦੇ।
ਨਾਲ ਵੀ ਵੱਛੀ ਆ ਗਈ ਤੇ ਆਪ ਵੀ ਵੱਛੀ ਆਲਦੀ ਤਾਂ ਨਹੀਂ ਹੋਣਾ ਜੇ ਦੁਬਾਰੇ ਬਹਿ ਗਈ ਹੈ।
ਨਾ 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 ਨਾ, ਲੱਤ ਮਾਰਨ ਵਾਲੀ ਤਾਂ ਹੈ ਹੀ ਨਹੀਂ ਬਰੀ, ਕਰਮ ਵਾਲੀ ਨੇ ਰੱਬ ਦਾ ਉਮਰ ਲਾ, ਲੱਤ ਮਾਰਨ ਵਾਲੀ ਇਹਨੂੰ ਲਾਈ ਨਹੀਂ ਲੈ।
ਠੀਕ ਆ ਗੱਲ। ਚਬਾਈ ਦਾ ਫੋਕੀ ਆ ਗਈ ਬਿਲਕੁਲ, ਪੂਰੇ 70 ਦੀ ਹੋ ਜੂਗੀ।
ਹਾਂ, ਇੱਕ ਨੰਬਰ ਆ ਵੀਰੇ ਇਹਦਾ ਤੇ ਲੇਵੇ ਦੀ ਪੂਰੇ 70 ਦੀ ਦੇ ਦਾਂਗੇ ਭਰਾ ਮੇਰਾ। ਦੇਖੀ ਲੈ ਆਰਡਰ ਦੀ ਕਿੰਨੀ ਸੇਫ ਆ ਸੋਹਣੀ, ਦੇਖੀ ਲੈ
ਸਾਈਜ਼ ਬਹੁਤ ਸੋਹਣਾ ਹੈ ਤੇ ਆਰਡਰ ਦਾ ਸਾਈਜ਼ ਬਹੁਤ ਸ਼ਾਨਦਾਰ ਹੈ ਵੱਛੀ ਦਾ।
ਦੇਖ। ਤੇ ਦੁੱਧ ਚੋਈ ਚੋਇਆ ਹੋਇਆ 5 ਕਿਲੋ ਦੁੱਧ ਮੈਂ ਕੱਢਤਾ ਸੀਗਾ ਬਾਈ, ਬਹਿੰਦੀ ਨਹੀਂ ਸੀ ਭਰਾ ਮੇਰਾ।
ਠੀਕ ਆ। ਤੇ ਹੁਣ ਮਾਰ ਗਿਆ ਜੀ 2 ਨੰਬਰ ਵਾਲੀ ਦੇ ਆਰਡਰ ਤੇ ਮਾਰ ਪਹਿਲਾਂ ਕੈਮਰਾ ਇਹਦੇ ਪਹਿਲਾਂ।
ਆਰਡਰ ਤੇ ਠੰਡੀ ਸੀ ਲੈ ਵੀ ਬਥੇਰੀ ਬਾਈ, ਐਂ ਬਹਿ ਥੱਲੇ ਦੇਖੀ ਲੈ।
ਠੀਕ ਹੈ ਗੱਲ।
ਲੈ ਗੁਲਾਬੀ ਗੁਲਾਬੀ ਥਣ ਲੱਗਿਆ ਹੋਇਆ, ਕਾਲਾ ਹੱਥ।
ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਹੈ। ਇਹਦਾ ਸੂਆ ਕਿਹੜਾ ਬਾਈ?
ਦੂਜਾ ਸੂਆ ਵੀਰੇ।
ਇਹ ਕਦੋਂ ਸੂਈ ਆ?
ਇਹ ਤੜਕੇ ਸੂਈ ਆ, 4-5 ਵਜੇ ਸੂਈ ਆ।
ਠੀਕ ਹੈ ਗੱਲ। ਇਹ ਸਵੇਰੇ 4-5 ਵਜੇ ਦੀ ਬਾਈ ਕਹਿੰਦਾ ਸੂਈ ਹੋਈ ਆ।
ਹਾਂ, ਜੇਰ ਜੂਰ ਪ੍ਰੋਪਰ ਵੀ ਪੈ ਗਈ ਮੇਰੇ ਕੋਲ, ਵੀਡੀਓ ਹੈਗੀ ਮੇਰੀ।
ਠੀਕ ਆ ਗੱਲ।
ਹਾਂ, ਸੂਆ ਦੂਜਾ ਗਾ।
ਸੂਆ ਕਿਹੜਾ ਇਹਦਾ? ਦੂਜਾ ਸੂਆ, ਇਹ ਵੀ ਅੱਜੇ ਸੂਈ ਆ। ਤੇ ਇਹਦੇ ਨਾਲ ਬੱਚਾ ਕੀ ਆ ਜੀ?
ਹਾਂ, ਇਹਦੇ ਮਗਰ ਬੱਸਾ ਗਾ ਵੀਰੇ।
ਇਹਦੇ ਨਾਲ ਆ ਗਿਆ ਬੱਚਾ। ਉਹ ਸੀਮਨ ਇਹਦੇ ਜਰਸੀ ਦੀ ਲੱਗਿਆ ਸੀ ਹਨਾ।
ਹਾਂ, ਜਰਸੀ ਦਾ ਸੀਮਨ ਲੱਗਿਆ ਹੋਇਆ ਸੀ ਵੀਰੇ।
ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ ਤੇ ਬਾਡੀ ਬਣਤਰ ਦੀ ਬਹੁਤ ਸ਼ਾਨਦਾਰ ਆ ਗਈ ਤੇ ਆ ਗਈ ਨਵੇਂ ਹਾਣ ਜੀ ਇਹ ਵੀ ਤਕਰੀਬਨ।
ਤੇ ਥਣ ਤੁਹਾਨੂੰ ਬਹੁਤ ਸੋਹਣਾ ਲੱਗਿਆ ਵੀਰੇ ਇਹਦਾ। ਹਾਂ, ਨਵੇਂ ਹਨ, ਦੂਜਾ ਸੂਆ ਵੀਰੇ, ਇਹ ਵੀ ਦੰਦਾਂ ਸੀ ਸਿੱਗੀ ਵੀ ਹੋ ਜੂਗੀ ਬਈ।
ਠੀਕ ਆ ਗੱਲ। ਇੱਥੋਂ ਮਾਰ ਗਿਆ ਫੇਸ ਤੇ ਕੈਮਰਾ ਉਹ
ਬਹੁਤ ਸੋਹਣੀ ਆ। ਇੱਧਰ ਲਿਆ ਮੇਰਾ ਸਾਹਮਣੇ ਲਿਆ ਮਾੜੀ ਕੁਆਲਿਟੀ ਬਹੁਤ ਆ ਬੱਸੀ ਦੀ ਯਾਰ।
ਇੱਧਰਲੇ ਬੰਨੇ ਲਿਆ ਤੇ ਇੱਥੇ ਰੋਕ ਲਾ, ਇੱਥੋਂ ਥਣਾਂ ਦਾ ਗੈਪ ਗੂਪ ਦਿਖਾ ਦੇ ਗਰੀ ਨੇੜੇ ਲਾ ਕੇ।
ਦੇਖੀ ਠੰਡੀ ਸੀ ਲੈ ਵੀ ਆ, ਦੇਖੀ ਲੈ ਕ੍ਰਾਸ ਆਪਾਂ ਜਿਵੇਂ ਲੈ
ਠੀਕ ਆ ਗੱਲ। ਮਾਰਦੇ ਮਾਰਦੇ ਲੈ ਇਹਦੀ ਚਵਾਈ ਦਿਖਾ ਦੇ ਗਰੀ, ਇੱਥੇ ਹੀ ਦਿਖਾ ਦੇ ਇਹਦੀ ਓਏ। ਚਵਾਈ ਦੀ ਆ ਗਈ ਫੁੱਲ ਠੋਸ ਆ, ਇਹਦਾ ਵੀ ਐਂ ਸਮਝ ਲੈ ਵੀ ਸੜਕ ਤੇ ਖੜਾ ਕੇ ਧਾਰਾ ਮਾਰਨ ਵਾਲਾ ਕੰਮ ਆ। ਬਾ ਠੀਕ ਆ, ਚਵਾਈ ਦਾ ਲੈ ਚੱਲ ਅੰਦਰ ਨੂੰ,
ਥਣ ਬਹੁਤ ਸੋਹਣਾ ਲੱਗਦਾ। ਦੇਖੀ ਗੁਲਾਬੀ, ਦੇਖੀ ਬਾਈ ਯਾਰ ਥਣ ਮੁੱਠੀ ਵਾਲਾ ਥਣ ਜਮਾ ਇੱਕ ਨੰਬਰ।
ਆ ਲੈ ਚੱਲ ਬਾਈ।
ਲੈ ਆ ਭਰਾ ਮੇਰਾ, ਦੇਖੀ ਲੈ ਸੁਭਾਅ ਸੂਹ ਦੀ ਬਹੁਤ ਚੰਗੀ ਆ ਵੀਰੇ।
ਤੇ ਸੁਭਾਅ ਦੀ ਆ ਗਈ ਬਿਲਕੁਲ ਠੰਡੀ ਸੀਲ, ਆਰਡਰ ਆ ਗਿਆ ਜਮਾਂ ਐਨ ਨਾਲ ਲੱਗਮਾ ਫੁੱਲ ਫਿਟਿੰਗ ਵਾਲਾ। ਸੂਆ ਦੂਜਾ, ਕੱਦ ਕਾਠ ਵੀ ਚੰਗਾ, ਬਾਡੀ ਦੀ ਵੀ ਚੰਗੀ ਆ ਤੇ ਬਾਕੀ ਗਰਮੀ 'ਚ ਚੱਲਣ ਵਾਲੀ ਆਈਟਮ ਹੈ ਜਿਹੜੀ ਮੇਨ ਗੱਲ ਆ।
ਤੇ ਕੱਦ ਕੁੱਦ ਦੱਸ ਦੇ ਭਰਾ ਕਿਵੇਂ ਆ। ਹਾਂ, ਕ੍ਰਾਸ ਗਾਂ ਸੀ ਵੀ ਗਰਮੀ ਵਾਲਾ ਸੀ ਆਹ ਹੈ।
ਕ੍ਰੋਸ ਅੰਗ 'ਚ ਆ ਗਈ, ਬਿਲਕੁਲ ਨਵੇਂ ਹਾਣ ਦੇ ਵਿੱਚ।
ਹਾਂ,
ਸੁਭਾਸ ਨੂੰ ਦਿਖਾਈ ਦਿੱਤਾ, ਬਾਹਰੇ ਖੜਾ ਕੀ ਧਾਰਾ ਮਰਵਾ
ਜੇ ਅੰਦਰ ਮਾਰਨੇ ਤਾਂ ਅੰਦਰ ਵੀ ਲੈ ਕੇ ਮਾਰ ਦੇਣੇ ਭਲਾ, ਬਿਨਾਂ ਬੱਚੇ ਤੋਂ ਬਾਅਦ, ਬਿਨਾਂ ਬੱਚੇ ਤੋਂ ਫਿਰ ਬਹਿ ਜਾ ਥੱਲੇ ਦੇਖੇ।
ਨਾ, ਉਹਦਾ ਕੋਈ ਚੱਕਰ ਨਹੀਂ। ਠੀਕ ਆ ਗੱਲ।
ਹਾਂ ਲੈ ਨਾ ਨਾ ਲੈ ਉਧਰ ਬਾਈ ਪਹਿਲਾਂ ਲੈ ਬਹਿ ਗਿਆ ਨਹੀਂ ਬੈਠੀ ਗਿਆ ਨਹੀਂ ਬਈ ਯਾਰ।
ਹਿੱਲਣ ਜੁਲਣ ਵਾਲਾ ਸੀਨ ਨਹੀਂ ਹੈਗਾ। ਠੀਕ ਹੈ ਗੱਲ। ਤਾਂ ਬਿਨਾਂ ਬੱਚੇ ਦੀ ਜਲਾਈ ਐਂ ਧਾਰਾ ਮਾਰਤੀ ਹੈ। ਛੱਡ ਦੇ ਕੋਈ ਨਹੀਂ, ਰੇਟ ਦੱਸ ਇਹਦਾ, ਪਰ ਵੀਡੀਓ ਲੰਬੀ ਹੋਈ ਨੇ ਜ਼ਿਆਦਾ।
ਜੇ 75 76 ਵੀ ਮੰਗ ਲਈ, 80 ਵੀ ਮੰਗ ਲਈ ਭਰਾ ਮੇਰਾ, ਤਾਂ ਵੀ ਥੋੜਾ ਗਾ, ਬਸ ਸਿਰਫ 67 ਦੀ ਦੇ ਦਾਂਗੇ, 67,000 ਦੀ ਦੇ ਦਾਂਗੇ।
ਕਿੰਨੇ ਦੀ ਹੈ?
ਲੈ ਦੇਖੀ ਲੈ ਲੈ ਬਈ ਜੀ ਆਰਡਰ।
ਇਹ 67 ਦੀ ਦੇ ਦਾਂਗੇ।
ਹਾਂ, ਹੀਟਿੰਗ ਵਾਲੇ ਵਾ ਤੇ ਗਾੜੀ ਤੇ ਪਸਾੜੀ ਦੇਖੀ ਨਹੀਂ ਸੋਹਣੀ ਲੱਗੀ ਮੂਹਰੇ ਤੇ ਮੰਗ ਰੱਖੀ।
ਫੀਟਿੰਗ ਵਾਲਾ ਆ ਗਿਆ ਫੁੱਲ। ਇਹ ਵੱਛੀ ਬਾਈ ਕਹਿੰਦਾ ਹੋ ਜੂਗੀ ਸਿਰਫ 67 ਦੀ, ਬਿਲਕੁਲ ਨਵੇਂ ਹਾਣ ਦੇ ਵਿੱਚ।
67,000 ਦੀ ਦੇ ਦਾਂਗੇ ਬਾਈ ਯਾਰ।
ਦੂਜਾ ਸੂਆ ਵੱਛੀ ਇੱਕ ਨੰਬਰ ਵਾਲੀ 70 ਦੀ ਹੋ ਜੂਗੀ।
ਤੇ ਹਾਂ,
ਤੇ ਬਾਕੀ ਜੇ ਕਿਸੇ ਨੇ ਜੋੜਾ ਪਾਉਣਾ 1000 2000 ਰੁਪਇਆ ਹੋਰ ਛੱਡ ਦਾਂਗੇ, 2000 ਦਾ ਮਾਨਤਾਨ ਹੋਰ ਹੋ ਜੂਗਾ।
ਜੋੜਾ ਫਿਰ ਆਪਾਂ ਉਵੇਂ ਕਰ ਲਾਂਗੇ ਭਰਾ ਨਾਲ, ਕੋਈ ਕਰ ਦਾਂਗੇ ਮਾਨਤਾ ਬਾਈ ਯਾਰ। ਤੇ ਆਹ ਦੇਖ ਤੇ
ਤੇ ਹੁਣ ਮਾਰ ਗਿਆ ਜੀ 3 ਨੰਬਰ ਤੇ, ਇਹਦੇ ਆਰਡਰ ਤੇ ਥਣ ਦਾ ਸਾਈਜ਼ ਦਿਖਾ ਪਹਿਲਾਂ।
ਇਹ ਵੀਰੇ ਕੱਲ ਦੀ ਸੂਈ ਹੋਈ ਆ ਭਰਾ।
ਇਹ ਕੱਲ ਦੀ ਸੂਈ ਆ
ਇਹਦੀ ਵੀ ਜੇਰ ਜੂਰ ਜਮਾ ਪ੍ਰੋਪਰ ਆ, ਮੇਰੇ ਕੋਲ ਵੀਡੀਓ ਪਈ ਆ ਭਰਾ।
ਤੇ ਚਗਾਲੀ ਕਰੀ ਜਾਂਦੀ ਆ, ਖਾਣ ਪੀਣ ਦੀ ਵੀ ਪੂਰੀ ਆ।
ਗਾਲੀ ਗੂਲੀ ਨੂੰ ਬਹੁਤ ਚੰਗਾ।
ਲੈ ਚੱਲ ਬਾਈ।
ਮੈਂ ਇਹਦੇ ਮਗਰ ਵੀ ਬੱਸੀ ਆ ਭਰਾ।
ਅੱਛਾ, ਇਹਦੇ ਨਾਲ ਬੱਚੀ ਆ ਗਈ
ਹਾਂ, ਇਹਦੇ ਮਗਰ ਬੱਸੀ। ਲੇਵੇ ਦੀ ਬਣਤਰ ਦੇਖੀ ਕਿਵੇਂ ਲੱਗਿਆ।
ਆ, ਨਾਲ ਇਹਦੇ ਦੇਸੀ ਆ ਗਈ ਬੱਚੀ ਹੈ ਨਾ, ਦੇਸੀ ਨਸਲ ਦੀ।
ਹਾਂ, ਦੇਖੀ ਲੇਵਾ ਆਰਡਰ ਦੇਖੀ ਕਿਵੇਂ ਆ।
ਇਹਦੇ ਕੋਲ ਕਿੰਨਾ ਕੁ ਬੋਲਾ ਹੋਊਗਾ?
ਤੜਕੇ ਚੂਇਆ ਮੈਂ 6-7 ਕਿਲੋ ਦੁੱਧ ਵੀ, 6-7 ਕਿਲੋ, 6-7 ਕਿਲੋ ਦੁੱਧ ਦਾ, 12-13 ਕਿਲੋ ਦਾ ਬੋਲੇ ਸਟਾਰਟ ਹੋਊਗੀ ਬਾਈ ਇਹ।
ਠੀਕ ਆ ਗੱਲ। ਤੇ ਆ ਗਈ ਕ੍ਰੋਸ ਅੰਗ ਜੀ ਹੈ ਨਾ, ਇਹਦਾ ਫਰਿੱਜ ਆ ਗਿਆ।
ਨਜ਼ਾਰੇ ਵਾਲੀ ਆ ਅਸਲ ਵੀਰੇ ਇਹਦਾ। ਬਸ ਆਪਾਂ ਸਾਰੇ ਆਮ ਹੈਰਾਨ ਕਰਨ ਵਾਲੇ ਕੰਮ ਕਰਾਂਗੇ ਆਪਾਂ, ਬੜਾ ਉਹ ਨਹੀਂ ਮੁੱਲ ਕਰਦੇ ਵੀਰੇ।
ਠੀਕ ਆ ਗੱਲ। ਇਹ ਇੱਥੇ ਇੱਥੇ ਰੋਕ ਲਾ ਬਾਈ, ਕੋਈ ਨਹੀਂ ਕੋਈ ਨਹੀਂ, ਨੇੜੇ ਫੜ ਕੇ ਰੋਕ ਲਾ ਬੋਝ ਕੇ।
ਹਾਂ, ਥੋੜਾ ਬੱਚੇ ਦਾ ਕਰਦੀ ਆ ਭਰਾ। ਬਸ
ਇੱਥੋਂ ਕਹਿੰਦੀ ਥਣ ਥੁਣ ਦਿਖਾ ਦੇ, ਥਣ ਥੁਣ ਬੜਾ ਚੰਗਾ ਲੱਗਿਆ ਬੱਚੀ ਨੂੰ। ਲੈ ਚੱਲ ਲੈ ਚੱਲ ਬੱਚੇ ਤੇ ਲੈ ਚੱਲ, ਪਰੇਸ਼ਾਨ ਨਾ ਕਰ, ਅੰਦਰਲੇ ਬੰਨੇ ਲੈ ਚੱਲ, ਅੰਦਰ ਖੜਾ ਕੇ ਦਿਖਾ ਦਾਂਗੇ ਤੁਹਾਨੂੰ।
ਬੱਸੀ ਦੇ ਲੈ ਚੱਲ ਭਰਾ। ਹਾਂ,
ਇੱਥੋਂ ਦਿਖਾ ਦੀ ਯਾਰ, ਆਰਡਰ ਕੁਆਲਿਟੀ ਦਿਖਾ ਦੀ, ਥਣ ਦਾ ਸਾਈਜ਼ ਕਰਾ ਦੇ ਚੈੱਕ। ਤੇ ਆ ਗਈ ਕ੍ਰੋਸ ਅੰਗ ਦੇ ਵਿੱਚ ਤੇ ਆਰਡਰ ਰੱਖਦੀ ਆ ਬਿਲਕੁਲ ਨਾਲ ਲੱਗਮਾ, ਫਿਕਸ ਆਰਡਰ ਆ ਗਿਆ ਬਿਲਕੁਲ, ਟੁੱਟਵੇਂ ਵਾਲਾ ਸੀਨ ਨਹੀਂ ਹੈਗਾ ਕਿਸੇ ਵੀ ਪੱਖ ਤੋਂ।
ਬਿਲਕੁਲ ਇੱਕ ਨੰਬਰ ਆ ਭਰਾ ਮੇਰਾ, ਬਿਲਕੁਲ
ਤੇ ਬੱਚੀ ਆ ਗਈ ਸ਼ਾਨਦਾਰ ਪੂਰੀ ਤੇ ਆਰਡਰ ਦੀ ਚੜਾਈ ਚੜੂਈ ਬਹੁਤ ਸੋਹਣੀ ਰੱਖਦੀ ਆ।
ਬਿਲਕੁਲ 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 ਬਾਈ।
ਲੈ ਬੱਚਾ ਲਾ ਦੇ, ਧਾਰਾ ਹੀ ਜਮੀ ਦਿਖਾ ਦੇ ਮਾਰ ਕੇ ਉਹ ਬੱਚਾ ਦਿਖਾ, ਉਹ ਚੋਂਦਾ ਚੰਗਦਾ ਬੜਾ ਐਕਟਿਵ ਆ।
ਦਿਖਾ ਨੇ, ਇੱਕ ਨੰਬਰ ਆ ਵੀਰੇ ਚ ਬਾਈ ਦਾ,
ਇਹ ਆ ਗਈ ਨਾਲ ਬੱਚੀ, ਬੱਚੀ ਆ ਗਈ ਤਕਰੀਬਨ ਜਿਵੇਂ ਆਪਾਂ ਭਰਾ ਕਹਿੰਦੇ ਆ ਦੇਸੀ ਦੇ ਵਿੱਚ ਆ ਗਈ।
ਬਹੁਤ ਚੰਗਾ। ਕ੍ਰਾਸ ਦੇ ਪੰਜ ਦੇ ਵਿੱਚ ਆ ਗਈ ਬੱਸੀ ਦਾ। ਹੁਣ ਮੈਂ
ਤੇ ਨਿਆਣਾ ਲੈਂਦੀ ਆ ਇਹ।
ਨਿਆਣਾ ਪਾਉਣਾ ਪਾਓ ਤਾਂ ਤੁਸੀਂ ਦੇਖਣਾ ਵੀ, ਚਲਾ ਮੈਂ ਪਾ ਕੇ ਦਿਖਾਣਾ ਭਰਾਵਾਂ ਨੂੰ।
ਠੀਕ ਆ ਗੱਲ। ਤੇ ਨਿਆਣਾ ਵੀ ਤੁਹਾਨੂੰ ਚੱਲਦੀ ਚੱਲਦੀ ਵੀਡੀਓ 'ਚ ਪਾ ਕੇ ਦਿਖਾਈ ਦਿੱਤਾ ਬਾਈ ਨੇ ਵੀ ਉਦਾਂ ਸੁਭਾਅ ਵਾਲਾ ਸੀ ਨਹੀਂ, ਪਾ ਲਓ ਚਾਹੇ ਨਾ ਪਾ ਲਓ, ਕਿਉਂਕਿ ਕ੍ਰੋਸ ਅੰਗ ਕਰਕੇ ਕਈ ਵਾਰੀ ਚਲੋ ਨਿਆਣਾ ਪਾਉਣਾ ਵੀ ਜ਼ਰੂਰੀ ਆ। ਆ ਗਈ ਉਸਤਾਦ, ਤਾਂ ਚਵਾਈ ਕਰ ਸਕਦੇ ਹੋ ਚੈੱਕ ਸੱਜਣੋ, ਚਵਾਈ ਆ ਗਈ ਫੁੱਲ ਮੋਟੀ ਬੱਚੀ ਦੀ। ਤੇ ਹੁਣ ਅਗਲੇ ਥਣਾਂ ਚੋਂ ਮਾਰ ਦੇ ਬਾਈ, ਤੇ ਅਗਲੇ ਥਣਾਂ ਦੀ ਚਵਾਈ ਵੀ ਚੈੱਕ ਕਰ ਸਕਦੇ ਹੋ। ਚਵਾਈ ਅਗਲੇ ਥਣਾਂ ਦੀ ਵੀ ਫੁੱਲ ਫੋਕੀ ਆ ਗਈ ਤੇ ਫੁੱਲ ਮੋਟੀ ਆ ਗਈ। ਰੇਟ ਉਸਤਾਦ ਇਹਦਾ ਰੇਟ ਕੀ ਰਹੂਗਾ?
ਬਾਈ 55 ਦੀ ਬਾਤ ਦੇ ਦਾਂਗੇ ਬਾਈ ਬਣ ਕੇ, ਉਹ ਕੰਮ ਨਹੀਂ ਹੈਗਾ ਵੀ 100 200 ਉਧਰੋਂ 100 ਸਪਾਰਾ ਉਹ ਕੰਮ ਹੋਊਗਾ ਵੀਰੇ।
55 ਦੀ ਫਿਕਸ ਜੀ ਦੇ ਦਾਂਗੇ।
ਬਸ 55 ਹੀ ਦੇ ਦਾਂਗੇ, 10 ਪਿੰਡ ਲੰਘਾ ਕੇ ਫਿਰ ਮੇਰੇ ਕੋਲੇ ਆ ਜੇ ਬਾਅਦ ਚ ਵੀ ਆਹ ਭਰਾ ਜੇ ਮਿਲ ਜੇ ਤਾਂ ਦੇ ਫੁੱਟੇ ਮੂੰਹ ਕਹੀ।
ਠੀਕ ਹੈ ਗੱਲ।
ਦੇਖੀ ਲੇਵੇ ਲੂਵੇ ਦੀ ਬੜੀ ਬਾਂਤਰ ਚੰਗੀ, ਦੇਖੀ ਲੈ
ਬਾਈ ਕਹਿੰਦਾ ਦੇ ਦਾਂਗੇ 55,000 ਦੀ। ਤੇ ਹੁਣ ਮਾਰਦੇ ਆ ਇਹਦੇ ਤੇ ਕੈਮਰਾ ਬੱਚੀ ਤੇ।
ਦੇਖ, ਦੇਖੀ ਠੰਡੀ ਸੀ ਬਸ 2.5 ਸਾਲ ਦੀ ਹੈ ਵੀਰੇ, ਬੱਚਾ ਹੀ ਹੈ ਤਾਂ ਹਾਲੇ ਯਾਰ।
ਇਹਦੀ ਉਮਰ ਕਿੰਨੀ ਕਾ ਉਸਤਾਦ? ਥਣ ਦਾ ਸਾਈਜ਼ ਬਹੁਤ ਸੋਹਣਾ ਰੱਖਦੀ ਆ, ਤੋਰ ਬਾਈ ਖੋਲ ਕੇ।
ਦੇਖੀ ਆਹ ਚੀਜ਼ ਪਿੱਛੇ ਪਿੱਛੇ ਜਗਾੜ ਦੇ ਗੁਰੀ ਕੀ ਲੱਗਾ, ਦੇਖੀ ਦੇਖੀ
ਠੀਕ ਹੈ ਗੱਲ।
ਲੈ ਗੱਬਣ ਬੱਸੀ ਹੈ, ਗੱਬਣ ਆ, ਦੇਖੀ ਲੈ।
ਗੱਬਣਾ ਇਹ ਕੈ ਕੁ ਦਿਨ ਕੱਢਦੀ ਆ?
ਲੈ ਜੀ ਇੱਕ ਦੋ ਦਿਨ ਵੀ ਲਿਆ ਦੇ, ਪੰਜ ਚਾਰ ਦਿਨ ਵੀ ਲਿਆ ਨਾਲ ਦਾ, ਪੰਜ ਚਾਰ ਦਿਨ ਵੀ ਆ ਜੀ, ਕੱਲ ਨੂੰ ਸੂਪੇ ਭਰਾ ਮੇਰਾ।
ਠੀਕ ਹੈ ਗੱਲ।
ਦਿਖਾ ਦੇ ਤੋਰ ਕੇ ਮੇਰਾ ਬੱਚਾ ਹੈਗਾ 2.5 ਸਾਲ ਦੇ ਵਿੱਚ, ਕਹਿੰਦੇ ਵੀ ਦੰਦਾਂ 'ਚ ਲਵਾਂਗੇ, ਇਹ ਬੱਚਾ ਹੈਗਾ ਜਮਾ।
ਦਿਖਾ ਇਹਨੂੰ ਆ ਥਣ ਇਹਨੂੰ ਮੱਝਾਂ ਨਾਲ ਦੀ ਲੱਗਿਆ ਨਾ, ਚੰਗੀਆਂ ਝੋਟੀਆਂ ਨਾਲ ਦਾ ਥਣ ਲੱਗਿਆ ਸੱਜਣੋਂ, ਤੇ ਆਰਡਰ ਲੱਗਿਆ ਬਿਲਕੁਲ ਨਾਲ ਲੱਗਿਆ।
ਹਾਂ, ਤੋਹਫਾ ਬਾਈ ਯਾਰ ਜਮਾ, ਮੁੱਠੀ ਆ ਥਣ ਲੱਗਿਆ, ਮੈਂ ਭਲੂਣ ਕੱਟੀ ਨੂੰ ਥਣ ਨਹੀਂ ਲੱਗਦਾ ਉਦਾਂ ਦਾ।
ਪਹਿਲੇ ਦੂਜੇ ਸੂਏ ਵਾਲੀਆਂ ਜਿੱਦਾਂ ਚੰਗੀਆਂ ਝੋਟੀਆਂ ਨੂੰ ਥਣ ਲੱਗਿਆ ਹੁੰਦਾ ਉਦਾਂ ਦਾ ਲੱਗਿਆ ਦੂਹਰਾ ਥਣ।
ਹਾਂ, ਬੱਸੀ ਆ, ਦੇਖੀ ਫੇਸ ਕੁਆਲਿਟੀ ਬਹੁਤ ਸੋਹਣੀ ਆ ਬਾਈ ਯਾਰ।
ਕੱਦ ਕਾਠ ਵੀ ਸੋਹਣਾ, ਢਾਂਚੇ ਦੀ ਵੀ ਸੋਹਣੀ ਆ ਤੇ ਬਾਕੀ ਫਿੱਟ ਫਿੱਟ ਆ ਗਈ ਬਿਲਕੁਲ।
ਦੇਖੀ ਦੇਖੀ ਤੇਰਾ ਦੇਖ ਘੋੜੀ ਆ ਜਮਾ, ਚਾਲ ਚੱਲਣ ਚਾਲੀ ਘੋੜੀ ਵਾਲੇ ਨੇ ਭਰਾ ਮੇਰੇ ਬੱਸੀ ਦੇ।
ਇਹ ਕਮਾਲ ਆ ਬਾਈ ਇੱਥੋਂ, ਕਮਾਲ ਆ ਕਮਾਲ ਆ ਕਮਾਲ ਆ।
ਕਮਾਈ ਬ੍ਰਦਰ, ਦੇਖ ਫੇਸ ਕੁਆਲਿਟੀ
ਇੱਥੋਂ ਕਹਿੰਦੀ ਫੇਸ ਤੇ ਮਾਰਦੇ ਸ਼ਕੀਨੀ ਸ਼ਕੂਨੀ ਕਰਾ ਦੇ ਚੈੱਕ, ਉਹ ਕਿਵੇਂ ਖੜਦੀ ਆ, ਘੋੜੀ ਵਾਲਾ ਕੰਮ ਹੀ ਆ।
ਬਾਹਲੀ ਚੰਗੀ ਆਸਲਾ ਬਾਈ ਗੁਰੀ ਦਾ। ਦੇਖੀ ਇਹਨੇ ਕੀ ਲੱਤ ਸੜ ਮਾਰਨੀ ਕਰਮ ਵਾਲੀ, ਦੇਖੀ ਲੈ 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 ਦੇ ਮੈਂ ਐ ਕਿ ਬੱਚਾ ਦਾ ਯਾਰ ਬਾਈ ਯਾਰ।
ਬਾਕੀ ਠੰਡੀ ਆ ਗਈ ਪੂਰੀ। ਆ ਲੈ ਚੱਲ ਬਈ ਅੰਦਰ ਨੂੰ। ਤੇ ਗਾਂ ਵਾਲੇ ਬੰਨੇ ਦਿਖਾ ਦੀ।
ਤੇ ਥਾਂ ਤੇ ਇੱਧਰ ਵੀ ਦਿਖਾ ਦੇ, ਥਾਂ ਮੁੱਠੀ ਵਾਲੀ ਆ ਹੈ ਬਾਈ।
ਆਰਡਰ ਦਿਨ ਕਾ ਇੱਕ ਕੱਢ ਦੂਗੀ ਇਹ, ਦਿਨ ਕਾ ਇੱਕ ਕੱਢ ਸਕਦੀ।
ਐ ਨਹੀਂ ਪਿਆ ਪਾਉਂਦਾ 5-4 ਦਿਨ ਕਿਹਾ ਬਾਈ, ਐ ਨਹੀਂ ਪਿਆ ਕੱਲ ਨੂੰ ਵੀ ਸੂ ਸਕਦੇ, ਐ ਨਹੀਂ ਪਿਆ 5-4 ਦਿਨ ਲੈ ਜੇ ਬਾਈ ਹਨਾ।
ਠੀਕ ਆ ਗੱਲ, ਪਰ ਆਰਡਰ ਨੂੰ ਨਾਲ ਲੱਗਮਾ ਰੱਖਦੀ ਆ ਨਾ, ਫਿਕਸ ਜਾ।
ਹਾਂ, ਉਹ ਤਾਂ ਜਮਾ ਨਾਲ ਲੱਗਵਾ ਰੱਖਦੀ ਵੀਰੇ ਯਾਰ, ਬਿਲਕੁਲ ਬਿਲਕੁਲ ਜਮਾ।
ਇਹ ਹੈਗੀ ਆ ਸੱਜਣੋ ਪਹਿਲੇ ਸੂਏ, ਇਹਦਾ ਗੈਸ ਤੁਸੀਂ ਕਰਨਾ ਵੀ ਦੁੱਧ ਕਿੰਨਾ ਸਾਡੇ ਕੋਲ ਪਾ ਦੂਗੀ। ਤੇ ਚਮਕੌਰ ਸਿੰਘ ਇਹਦਾ ਪੈਸਾ ਫਿਰ ਹੈ
ਵੈਸੇ ਬਸ 67 ਦੀ ਦੇ ਦਾਂਗੇ, ਬਸ ਸਿਰਫ 67,000 ਦੀ ਬੱਸੀ ਦੇ ਦਾਂਗੇ। ਅੱਜ ਤੋਂ ਹੁਣ ਤੱਕ ਤਿਆਰ ਕਰਨ ਲੱਗ ਲਾ ਲੇ, ਜੇ 70 ਦੀ ਵੀ ਤਿਆਰ ਹੋ ਗਈ ਬੱਸੀ, ਮੇਰੇ ਦਿਲ ਫੁੱਟੇ ਮੂੰਹ ਕਹਿੰਦੀ ਭਰਾ ਮੇਰੇ ਜੀ।
ਜਮੀ ਫਿਕਸ ਕਿੰਨੇ ਦੀ ਹੋ ਜੂ?
ਬਈ ਯਾਰ 67 ਦੀ ਯਾਰ ਫਿਕਸ ਹੀ ਆ, 5-400 ਛੱਡ ਦਾਂਗੇ ਭਰਾ ਮੇਰੇ ਯਾਰ, ਬਾਹਲਾ ਬਾਹਲਾ ਲੁੱਟ ਵਾਲਾ ਕੰਮ ਨਹੀਂ ਬੱਸੀ ਦਾ।
ਠੀਕ ਆ ਗੱਲ। 5-400 ਰੁਪਇਆ ਬਾਈ ਕਹਿੰਦਾ ਇਹਦੇ ਚੋਂ ਛੱਡ ਦਾਂਗੇ। ਤੇ ਆਰਡਰ ਕਹਿਰੀ ਕਿਹੜਾ ਹੋਰ ਦਿਖਾ ਦੇ।
ਦੇਖੀ ਲੈ ਦੇਖੀ ਜਮਾ ਯਾਰ ਫਿਕਸ ਆਰਡਰ ਦੀ ਆ,
ਆਰਡਰ ਬਹੁਤ ਸੋਹਣਾ ਰੱਖਦੀ ਆ, ਥਣ ਬਹੁਤ ਕਮਾਲ ਦਾ ਰੱਖਦੀ ਆ ਬੱਚੀ, ਕੱਲਾ ਕੱਲਾ ਥਣ ਲੱਗਿਆ, ਦੂਰਾ ਥਣ ਤੇ ਬਾਕੀ ਹੈਗੇ ਬਣੂਗੀ।
ਜਮਾ ਮੁੱਠੀ ਵਾਲਾ ਥਣ ਲੱਗਿਆ, ਜਮਾ ਗੁੱਲੇ ਵਾਲਾ ਬਾਈ ਯਾਰ, ਰੱਬ ਨੇ ਜਮਾ ਘੜ ਕੇ ਬਣਾਈ ਹੋਈ ਆ ਜਮਾ। ਉਸ ਨੰਬਰ 9779975644 ਵੀਰੇ,
ਨੰਬਰ ਬੋਲ ਦਿਓ ਜੀ। 9779475644 ਬਾਈ ਦਾ ਨੰਬਰ ਹੈ।
7544 ਵੀਰੇ।
ਆਹ ਗਾਂ ਵੀ ਬਹੁਤ ਸ਼ਾਨਦਾਰ ਹੈ ਤੇ ਰੇਟ ਵੀ ਬਿਲਕੁਲ ਜਾਇਜ਼ ਆ 55,000। ਤੇ ਆਹ ਵੱਛੀ ਦਾ ਰੇਟ ਵੀ ਬਾਈ ਨੇ ਜਾਇਜ਼ ਕਰਿਆ ਬਿਲਕੁਲ, ਤੇ ਆਰਡਰ ਵੀ ਬਹੁਤ ਸਾਫ਼ ਹੈ। ਤੇ ਉਹ ਜਰਸੀ ਦਾ ਰੇਟ ਵੀ ਬਿਲਕੁਲ ਜਾਇਜ਼ ਆ। ਬਾਕੀ ਜਿਹੜੇ ਭਰਾ ਨੂੰ ਪਸ਼ੂ ਸਮਝ ਚ ਆਉਂਦਾ, ਠੀਕ ਹੈ ਗੱਲ ਆ, ਜਿਹੜੇ ਵੀ ਭਰਾ ਨੂੰ ਕੋਈ ਵੀ ਪਸ਼ੂ ਸਮਝ ਚ ਆਊਗਾ ਬਾਈ ਨਾਲ ਗੱਲਬਾਤ ਕਰਕੇ ਤਸੱਲੀ ਕਰਕੇ ਬਾਈ ਤੋਂ ਲੈ ਜਿਓ।
ਬੱਚੇ ਤਾਂ ਠੰਡੇ ਸੀ, ਜਿਹੜੇ ਮਰਜ਼ੀ ਥੱਲੇ ਕਾਂ ਥੱਲੇ ਬੈਠ ਜੀ ਬਾਈ ਯਾਰ, ਦੇਖੀ ਲੈ ਲੈ ਦੇਖ ਦੇਖ ਕੇ ਰਹਿ ਘਰੇ ਆ ਕੇ, ਕੋਈ ਚੱਕਰ ਨਹੀਂ ਆਪਾਂ ਨੂੰ ਬਈ। ਹਾਂ।
ਧੰਨਵਾਦ।